ਪੇਸ਼ ਹੈ ਸੋਮਾ ਸਬਲੋਕ ਦੀ ਕਹਾਣੀ "ਕਵਾਰ ਖਾਤਾ"। ਮੰਗੇ ਨੈਣੂ ਨੂੰ ਅਲੋਪ ਹੋਇਆਂ 12 ਦਿਨ ਹੋ ਗਏ ਸਨ। ਅੱਜ ਉਸ ਦੀ 13ਵੀਂ ਸੀ। ਬਾਂਝ ਸੱਦੀਂਦੀ ਗੋਮਤੀ ਦਾ ਪਤੀ। ਸਾਰੇ ਇਵੇਂ ਹੀ ਆਖਦੇ ਸਨ, ਹੁਣ ਵੀ ਸਾਰੇ ਇਹੋ ਕਹਿ ਰਹੇ ਸਨ। ਕਿਸੇ ਦੇ ਮੂੰਹੋਂ ਵੀ ਇਹ ਨਹੀਂ ਸੀ ਨਿਕਲ ਰਿਹਾ ਕਿ ਉਹ ਵਿਹਲੜ ਸੀ, ਉਹ ਸ਼ਰਾਬੀ ਸੀ ਤੇ ਹੋਰ ਕੋਈ ਐਬ। ਵਿਚਾਰਾ ਇੱਕ ਜਵਾਕ ਦਾ ਮੂੰਹ ਦੇਖ ਜਾਂਦਾ। ਗੋਮਤੀ ਸਭ ਸੁਣ ਰਹੀ ਸੀ, ਵਿਚਾਰ ਰਹੀ ਸੀ। ਉਹ ਨਹਾਉਣ ਲਈ ਗੁਸਲਖਾਨੇ ਵਿੱਚ ਚਲੀ ਗਈ। ਕੋਠੜੀ ਦੇ ਅੰਦਰ ਹੀ ਚਾਦਰ ਤਾਣ ਕੇ ਇੱਕ ਖੂੰਜੇ ਨੂੰ ਗੁਸਲਖਾਨਾ ਬਣਾਇਆ ਹੋਇਆ ਸੀ। ਨਹਾ ਚੁੱਕੀ ਤਾਂ ਨਿਚੋੜੀ ਹੋਈ ਸ਼ਮੀਜ਼ ਨਾਲ ਪਿੰਡਾ ਪੂੰਝਣ ਲੱਗੀ। ਨਿਗਾਹ ਚਿੱਟੇ ਫਰੇਮ ਵਾਲੇ ਇੱਟਾਂ ਦੀ ਕੰਧ ਤੇ ਟੰਗੇ 1 ਫੁੱਟ ਸ਼ੀਸ਼ੇ ਤੇ ਪਈ। ਇਹ ਸ਼ੀਸ਼ਾ ਇੱਟਾਂ ਦੀ ਚਿਣਾਈ ਲਈ ਵਰਤੇ ਗਾਰੇ ਵਿੱਚ ਠੋਕੀ ਹੋਈ ਕਿੱਲ ਤੇ 1.5 ਹੱਥ ਪਤਲੀ ਜਿਹੀ ਰੱਸੀ ਨਾਲ ਲਟਕਾ ਕੇ ਇਉਂ ਵੱਡਾ ਬਣਾਇਆ ਹੋਇਆ ਸੀ ਕਿ ਉਸ ਵਿੱਚੋਂ ਸਰੀਰ ਦੇ ਉੱਪਰਲੇ ਹਿੱਸੇ ਨੂੰ ਦੇਖਿਆ ਜਾ ਸਕੇ। ਗੋਮਤੀ ਨੇ ਪਿੰਡਾ ਪੂੰਝਦਿਆਂ ਇਸ ਵਿੱਚ ਆਪਣੇ ਆਪ ਨੂੰ ਪੂਰਾ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਕਿੱਥੋਂ? ਉਸ ਤੇ ਧੂੜ ਹੀ ਇੰਨੀ ਜੰਮੀ ਹੋਈ ਸੀ। ਗਿੱਲੀ ਹਥੇਲੀ ਨਾਲ ਉਸ ਸ਼ੀਸ਼ਾ ਸਾਫ਼ ਕੀਤਾ। ਉਸ ਵਿੱਚ ਦੀ ਆਪਣੇ ਆਪ ਤੇ ਝਾਤੀ ਮਾਰੀ। ਹੈਂ, ਇਹੋ ਗੋਮਤੀ ਹੈ? ਬਾਂਝ ਕਹੀ ਜਾਂਦੀ ਗੋਮਤੀ। ਉਹ ਤ੍ਰਭਕੀ। ਜਦੋਂ ਦੀ ਵਿਆਹੀ ਆਈ ਸੀ, ਉਸ ਸ਼ੀਸ਼ਾ ਦੇਖਿਆ ਹੀ ਨਹੀਂ ਸੀ। ਉਹ ਮੰਗੇ ਨੈਣੂ ਦੀਆਂ ਅੱਖਾਂ ਚੋਂ ਹੀ ਆਪਣੇ ਆਪ ਨੂੰ ਦੇਖਦੀ ਸੀ। ਆਪਣੀ ਕੋਝੀ ਤਸਵੀਰ, ਮੰਗੇ ਨੈਣੂ ਦੀਆਂ ਨਜ਼ਰਾਂ ਨਾਲ ਇੱਕ ਮਿੱਕ ਹੋਈ ਤਸਵੀਰ, ਕਦੇ ਹੱਸਦੀ ਤਸਵੀਰ, ਕਦੇ ਨਫ਼ਰਤ ਭਰੀ ਤਸਵੀਰ। ਪਰ ਉਹ ਇਹ ਤਸਵੀਰ ਕਦੇ ਨਾ ਹੁੰਦੀ, ਆਪਣੀਆਂ ਸਿੱਧੀਆਂ ਨਜ਼ਰਾਂ ਨਾਲ ਦੇਖੀ ਤਸਵੀਰ। ਉਸ ਦੀਆਂ ਨਜ਼ਰਾਂ ਨੇ ਤਾਂ ਕਦੇ ਉਸ ਨੂੰ ਸ਼ਬਦਾਂ ਨਾਲ ਸਲਾਹਿਆ ਹੀ ਨਹੀਂ ਸੀ। ਉਹ ਤਾਂ ਬਸ ਹੱਥਾਂ ਸਿਗਰਟਾਂ ਨਾਲ ਉਸ ਨੂੰ ਟੋਹੰਦੀਆਂ ਸਨ। ਗੋਮਤੀ ਆਪਣੇ ਆਪ ਉੱਤੇ ਮੋਹਿਤ ਹੋ ਗਈ। ਯਾਦ ਕਰਨ ਲੱਗੀ, ਪਿਛਲੀ ਵਾਰ ਉਸ ਨੇ ਸ਼ੀਸ਼ਾ ਕਦੋਂ ਵੇਖਿਆ ਸੀ? ਸ਼ਾਇਦ ਉਦੋਂ, ਜਦੋਂ ਪ੍ਰਾਇਮਰੀ ਸਕੂਲ ਵਿੱਚ ਪੜ੍ਹਦੀ ਸੀ, ਚੌਥੀ ਜਮਾਤ ਵਿੱਚ। 12 ਵਰ੍ਹਿਆਂ ਦੀ ਗੋਮਤੀ ਦੋ ਗੁੱਤਾਂ ਨੂੰ ਲੱਡੂਆਂ ਵਾਲੀਆਂ ਛੋਟੀਆਂ ਪਰਾਂਦੀਆਂ ਨਾਲ ਗੁੰਦ ਕੇ ਉਹਨਾਂ ਦੇ ਵਲ ਸਹੀ ਕਰਨ ਲਈ ਉਹ ਸ਼ੀਸ਼ੇ ਮੂਹਰੇ ਜਾ ਖਲੋਂਦੀ। ਆਖਰੀ ਵਾਰ ਸ਼ਾਇਦ ਉਦੋਂ, ਜਦੋਂ ਉਸ ਸਿੱਧੇ ਕੱਢੇ ਹੋਏ ਚੀਰਦੇ ਮੱਥੇ ਮੂਹਰਿਓਂ ਇੱਕ ਲੱਟ ਵਾਲਾਂ ਦੀ ਕੱਢੀ ਅਤੇ ਮੱਥੇ ਉੱਤੇ ਸੱਜੇ ਹੱਥ ਦੇ ਅੰਗੂਠੇ ਨਾਲ ਚੰਬੇੜਦੇ ਹੋਏ ਸ਼ੀਸ਼ੇ ਮੂਹਰੇ ਜਾ ਖੜ੍ਹੀ ਹੋਈ ਸੀ। ਉਦੋਂ ਲਟਾਂ ਕੱਢਣ ਦਾ ਬਹੁਤ ਰਿਵਾਜ ਹੁੰਦਾ ਸੀ।
ਉਹ ਸ਼ੀਸ਼ਾ ਕੰਧ ਉੱਤੇ ਰੱਸੀ ਪਾ ਕੇ ਨਹੀਂ ਸੀ ਲਟਕਾਇਆ ਹੋਇਆ। ਉਹ ਲੱਕੜੀ ਦੇ ਰਾਂਗਲੇ ਪਾਵਿਆਂ ਵਿੱਚ ਫਿੱਟ ਸੀ। ਪਾਵਿਆਂ ਨੂੰ ਦੋ ਬਾਹਾਂ ਵੀ ਲੱਗੀਆਂ ਹੋਈਆਂ ਸੀ। ਕੱਚੇ ਕੋਠੇ ਦੀ ਇੱਕ ਨੁੱਕਰੇ 2 ਫੁੱਟ ਉੱਚੀ ਬਾਰੀ ਵਿੱਚ ਉਸ ਨੂੰ ਟਿਕਾਇਆ ਹੋਇਆ ਸੀ। ਸਾਰੇ ਉਸ ਵਿੱਚ ਆਸਾਨੀ ਨਾਲ ਮੂੰਹ ਮੱਥਾ ਦੇਖ ਲੈਂਦੇ। ਲੰਘਦੀ ਵੜਦੀ ਗੋਮਤੀ ਵੀ ਉਸ ਅੱਗੇ ਖਲੋ ਜਾਂਦੀ। ਪਰ ਅੱਜ ਤਾਂ ਉਸ ਨੂੰ ਸ਼ੀਸ਼ਾ ਦੇਖ ਕੇ ਇਵੇਂ ਲੱਗਾ ਜਿਵੇਂ ਉਸ ਪਹਿਲੀ ਵਾਰ ਸ਼ੀਸ਼ਾ ਦੇਖਿਆ ਹੋਵੇ। ਇਸ ਵਿੱਚ ਉਸ ਨੂੰ ਆਪਣਾ ਆਪ ਖਾਲਸ ਦਿਖਾਈ ਦਿੱਤਾ। ਪਹਿਲਾਂ ਵਾਂਗ ਸਿਰਫ ਮੂੰਹ ਮੱਥਾ ਹੀ ਨਹੀਂ, ਕੰਨ ਤੇ ਅੱਖਾਂ ਵੀ ਨਹੀਂ, ਗੁੱਤਾਂ ਵੀ ਨਹੀਂ, ਸਗੋਂ ਟੁਕੜੇ ਟੁਕੜੇ ਹੋ ਕੇ ਖਿੰਡ ਰਿਹਾ ਉਸ ਦਾ ਸਾਰਾ ਕੁਝ, ਜਿਹੜਾ ਇੱਕ ਵਾਰ ਰਲ ਮਿਲ ਗਿਆ ਹੋਵੇ ਤੇ ਉਹ ਉਸ ਨੂੰ ਇੱਕੋ ਥਾਂ ਦੇਖਣ ਨੂੰ ਮਿਲ ਗਿਆ ਹੋਵੇ। ਚਿਹਰੇ ਸਮੇਤ ਅਜਿਹਾ ਸਾਰਾ ਕੁਝ ਉਸ ਅੱਜ ਪਹਿਲੀ ਵਾਰ ਦੇਖਿਆ ਸੀ ਇੱਥੇ ਆ ਕੇ, ਗਿੱਲੇ ਕੱਪੜੇ ਹੇਠਾਂ ਲੁਕਿਆ ਹੋਇਆ। ਹੌਲੀ ਜਿਹੇ ਉਸਨੇ ਆਪਣੇ ਸਰੀਰ ਤੋਂ ਗਿੱਲਾ ਕੱਪੜਾ ਹਟਾਇਆ। ਗਲਮੇ ਤੋਂ ਹੇਠਾਂ ਉਸ ਆਪਣੇ ਆਪ ਨੂੰ ਕਦੇ ਨਹੀਂ ਸੀ ਵੇਖਿਆ। ਹੁਕਮ ਹੁੰਦਾ ਸੀ ਮਾਵਾਂ ਮਾਸੀਆਂ ਦਾ, ਕੁੜੀਆਂ ਇੰਜ ਨਹੀਂ ਕਰਦੀਆਂ। ਉਹ ਅੱਖਾਂ ਅੱਡੀ ਦੇਖਦੀ ਰਹੀ, ਬਸ ਦੇਖਦੀ ਹੀ ਰਹੀ। ਉਸ ਦੀਆਂ ਨਜ਼ਰਾਂ ਰੇਤ ਦੇ ਧਸਣ ਵਾਂਗ ਹੇਠਾਂ ਹੋਰ ਹੇਠਾਂ ਧਸਦੀਆਂ ਗਈਆਂ। ਉਸ ਨੂੰ ਲੱਗਾ ਜਿਵੇਂ ਰੇਤ ਦਾ ਕੋਈ ਤਹਿਖਾਨਾ ਬਣਿਆ ਹੋਇਆ ਹੈ। ਉਹ ਹੌਲੀ-ਹੌਲੀ ਉਸ ਤਹਿਖਾਨੇ ਵਿੱਚ ਉਤਰਦੀ ਜਾ ਰਹੀ ਹੈ, ਇੰਨੀ ਹੇਠਾਂ ਕਿ ਰੇਤ ਉਸ ਦੇ ਬੁੱਲ੍ਹਾਂ ਤੱਕ ਆਉਣ ਲੱਗੀ ਹੈ। ਦਿਲ ਧੜਕਦਾ ਧੜਕਦਾ ਉਸ ਦੀਆਂ ਹਥੇਲੀਆਂ ਤੇ ਆ ਕੇ ਡਿੱਗਣ ਲੱਗਾ। ਹੌਲੀ-ਹੌਲੀ ਉਸ ਮਹਿਸੂਸ ਕੀਤਾ, ਉਸ ਦਾ ਸੱਜਾ ਹੱਥ ਖੱਬੇ ਪਾਸੇ ਦੀ ਛਾਤੀ ਤੋਂ ਕੁਝ ਟੋਹ ਰਿਹਾ ਸੀ। ਪਰ ਕੀ ਟੋਹ ਰਿਹਾ ਸੀ, ਉਸ ਨੂੰ ਸਮਝ ਨਾ ਲੱਗੀ। ਇੱਕ ਟੀਸ ਜਿਹੀ ਉੱਠੀ ਉਸ ਜਗ੍ਹਾ ਤੋਂ ਤੇ ਠਾਹ ਜਾ ਵੱਜੀ ਉਸ ਦੇ ਦਿਮਾਗ ਦੇ ਪਿਛਲੇ ਹੇਠਲੇ ਪਾਸੇ। ਧੜਕਦੇ ਹੋਏ ਦਿਲ ਦੀ ਧੜਕਣ ਦੇ ਨਾਲ-ਨਾਲ ਕਦਮ ਤਾਲ ਕਰਦੀ ਹੋਈ ਉਸ ਮਹਿਸੂਸ ਕੀਤਾ ਰੇਤ ਚੋਂ ਬਾਹਰ ਆਉਣ ਦਾ ਸਫ਼ਰ। ਇਹ ਸਭ ਅੱਖ ਦੇ ਫੋਰੇ ਵਿੱਚ ਹੀ ਹੋ ਗਿਆ। ਕਦੇ ਸੱਜੀ ਛਾਤੀ ਉੱਤੇ, ਕਦੇ ਖੱਬੇ ਪਾਸੇ ਦੀ ਛਾਤੀ ਵੱਲ ਦੇਖਦਿਆਂ ਬਲਦੀ ਹੋਈ ਸਿਗਰਟ ਨਾਲ ਪਏ ਸਾੜਾਂ ਵੱਲ, ਨਵੇਂ ਪੁਰਾਣੇ ਕੱਥੇ ਰੰਗੀ ਜ਼ਖਮਾਂ ਵੱਲ, ਸੁੱਕ ਭੁਰ ਕੇ ਉਤਰ ਚੁੱਕੀ ਕਾਲੀ ਖੇਪੜੀ ਤੋਂ ਹੇਠਾਂ ਨਿਕਲੀ ਬੇਬੀ ਪਿੰਕ ਜਿਹੀ ਥਾਂ ਵੱਲ। ਅਜਿਹੀ ਕਰਤੂਤ ਕਰਨ ਤੋਂ ਬਾਅਦ ਮੰਗੇ ਨੈਣੂ ਨੇ ਕਦੇ ਝਾਕ ਕੇ ਵੀ ਨਹੀਂ ਸੀ ਤੱਕਿਆ ਉਸ ਨੂੰ ਦਿੱਤੇ ਜ਼ਖਮਾਂ ਵੱਲ, ਤੇ ਨਾ ਹੀ ਕਦੇ ਸੁਣੀ ਸੀ ਉਹ ਟੀਸ ਜਿਹੜੀ ਉਸ ਦੀ ਛਾਤੀ 'ਚ ਉੱਠਦੀ ਸੀ। ਮੁਆਫੀ ਦਾ ਤਾਂ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ। ਉਸ ਨੂੰ ਨਹੀਂ ਪਤਾ ਹੁੰਦਾ ਸੀ ਜ਼ਖਮਾਂ ਦੇ ਰੂਪ ਵਿੱਚ ਲੋਹੇ ਦੇ ਸਵਾਦ ਦਾ। ਉਹ ਸਿਰਫ ਲੁਹਾਰ ਸੀ ਜਿਸ ਨੂੰ ਸਿਰਫ ਲੋਹੇ ਤੇ ਸੱਟ ਮਾਰਨ ਦਾ ਪਤਾ ਹੁੰਦਾ ਹੈ। ਲੋਹੇ ਦਾ ਅਸਲੀ ਸਵਾਦ ਉਸ ਘੋੜੇ ਨੂੰ ਪਤਾ ਹੁੰਦਾ ਜਿਸ ਦੇ ਮੂੰਹ ਵਿੱਚ ਲਗਾਮ ਹੁੰਦੀ ਹੈ।
ਆਖਰੀ ਨਿਸ਼ਾਨ ਗੋਮਤੀ ਨੂੰ 3 ਕੁ ਹਫ਼ਤੇ ਪਹਿਲਾਂ ਮਿਲਿਆ ਸੀ, ਪਰ ਗੋਮਤੀ ਨੂੰ ਲੱਗ ਇਵੇਂ ਰਿਹਾ ਸੀ ਜਿਵੇਂ ਹਜੇ ਕੱਲ੍ਹ ਦੀ ਗੱਲ ਹੋਵੇ। ਕੁਝ ਸੁੱਕਾ, ਕੁਝ ਅੱਲਾ। ਆਦਤਨ ਉਸ ਸਹਿਵਾਸੀ ਕਰਤੂਤ ਤੋਂ ਬਾਅਦ ਸਿਗਰਟ ਦਾ ਇੱਕ ਕਸ਼ ਲਿਆ ਅਤੇ ਦੂਜੇ ਲਈ ਸਿਗਰਟ ਨੂੰ ਉਸ ਦੀ ਛਾਤੀ ਦੇ ਹਵਾਲੇ ਕਰ ਦਿੱਤਾ। ਇੰਨਾ ਜ਼ੋਰ ਲਾ ਕੇ ਜਿਵੇਂ ਉਸ ਦੀ ਛਾਤੀ ਤੇ ਸਿਗਰਟ ਕੋਈ ਪ੍ਰੇਮੀ ਪ੍ਰੇਮਿਕਾ ਹੋਣ ਤੇ ਘੁੱਟ ਕੇ ਚੁੰਮਣਾਂ ਦੀ ਬਰਸਾਤ ਕਰ ਰਹੇ ਹੋਣ। ਦਰਦ ਭਰੀ ਚੀਕ ਨੇ ਕੋਠੜੀ ਦੀ ਛੱਤ ਵਿੱਚ ਛੇਕ ਪਾ ਦਿੱਤਾ ਸੀ। ਮੰਗਾ ਨੈਣੂ ਹੱਸ ਰਿਹਾ ਸੀ, ਜਿੱਤ ਦਾ ਹਾਸਾ, ਤੰਬਾਕੂ ਨਾਲ ਸੜੇ ਹੋਏ ਦੰਦ ਦਿਖਾ ਦਿਖਾ ਕੇ। ਉਸ ਜ਼ੋਰ ਲਾ ਕੇ ਸਿਗਰਟ ਨੂੰ ਪਰੇ ਵਗਾਹ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਸਿਗਰਟ ਸੀ ਕਿ ਉਸ ਨੂੰ ਛੱਡਣਾ ਹੀ ਨਹੀਂ ਚਾਹੁੰਦੀ ਸੀ। ਉਹ ਕਾਫੀ ਥੱਲੇ ਤੱਕ ਖੁੱਭ ਚੁੱਕੀ ਸੀ। ਇੰਜ ਕਰਨ ਲੱਗਿਆ ਨੈਣੂ ਨੇ ਉਸ ਦਾ ਸੱਜਾ ਹੱਥ ਮਰੋੜ ਦਿੱਤਾ ਸੀ। ਆਪਣੀ ਕਾਇਰ ਮਰਦਾਵੀਂ ਹੌਂ ਨੂੰ ਦੋਵੇਂ ਬਾਹਾਂ ਉੱਪਰ ਉਲਾਰ ਕੇ ਜਤਾਇਆ, ਜਿਵੇਂ ਕੋਈ ਕਿਲ੍ਹਾ ਫਤਿਹ ਕਰਕੇ ਆਇਆ ਹੋਵੇ। ਇੰਜ ਕਰਨਾ ਉਸ ਦਾ ਮਨ ਭਾਉਂਦਾ ਸ਼ੁਗਲ ਸੀ। ਜਦੋਂ ਵੀ ਉਹ ਅਜਿਹੀ ਕਰਤੂਤ ਕਰਦਾ, ਉਹ ਤੜਫਦੀ, ਨਮਰਦ ਸੱਦਦੀ ਉਸ ਨੂੰ, ਉਸ ਦੇ ਜਣਦਿਆਂ ਨੂੰ ਪੁਣਦੀ, ਉਸ ਦੇ ਸਰੀਰ ਤੋਂ ਕੋਹੜ ਫੁੱਟਣ ਦੀ ਦੁਰ ਅਸੀਸ ਦਿੰਦੀ, ਮਰਦੇ ਹੋਏ ਨੂੰ ਪਾਣੀ ਦੀ ਬੂੰਦ ਤੱਕ ਨਸੀਬ ਨਾ ਹੋਣ ਦੀ ਬਦਦੁਆ ਦਿੰਦੀ। ਨੈਣੂ ਤੇ ਕੋਈ ਅਸਰ ਨਾ ਹੁੰਦਾ। ਜਿੰਨੀ ਉਹ ਕਲਪਦੀ, ਓਨਾ ਹੀ ਹੋਰ ਚੌੜਾ ਹੁੰਦਾ। ਉਸ ਦੇ ਕੁਰਲਾਉਣ ਦਾ ਆਨੰਦ ਮਾਣਦਾ ਹੋਇਆ ਘੁਰਾੜੇ ਮਾਰਨ ਲੱਗਦਾ। ਉਸ ਨੂੰ ਬਾਂਝ ਕਹਿੰਦਾ ਸੀ। ਉਹ ਦਿਨ ਨਵੇਂ ਮਹੀਨੇ ਦੀ ਸ਼ੁਰੂਆਤ ਸੀ। ਮਾਲਤੀ ਨੂੰ ਪਿਛਲੇ ਮਹੀਨੇ ਦੀ ਤਨਖਾਹ ਮਿਲੀ ਸੀ ਚਾਰੇ ਘਰਾਂ ਤੋਂ। ਇਹਨਾਂ ਘਰਾਂ ਵਿੱਚੋਂ ਗੋਹਾ ਕੂੜਾ ਕਰਦੀ ਸੀ, ਭਾਂਡੇ ਮਾਂਜਦੀ ਸੀ, ਸਫਾਈਆਂ ਕਰਦੀ ਸੀ ਤੇ ਵਿਗੜਿਆਂ ਤਿਗੜਿਆਂ ਦੀਆਂ ਮਸ਼ਕਰੀਆਂ ਦੀ ਜ਼ਹਿਰ ਭੋਗਦੀ ਸੀ। ਇਹ ਕਿੱਥੋਂ ਬਾਂਝ ਲੱਗਦੀ ਸਾਲੀ ਘੋੜੀ, ਉਹ ਸੁਣ ਕੇ ਅਣਸੁਣਿਆ ਕਰ ਛੱਡਦੀ। ਉਸ ਨਾਲ ਢਿੱਡ ਵੀ ਲੱਗਿਆ ਹੋਇਆ ਸੀ। ਤਨਖਾਹ ਮਿਲਣ ਤੇ ਉਸ ਸੋਚਿਆ, ਹੁਣ ਸਾਬਣ ਨਾਲ ਸਿਰ ਨਹੀਂ ਧੋਇਆ ਕਰੂਗੀ, ਪੁੜੀਆਂ ਖਰੀਦ ਕੇ ਲਿਆਊਗੀ। ਬੈਂਕ ਵਾਲੀ ਬੀਬੀ ਜੀ ਦੇ ਵਾਲ ਕਿੰਨੇ ਸੋਹਣੇ ਆ, ਐਨ ਸਿੱਧੇ, ਉਹ ਵੀ ਆਪਣੇ ਵਾਲ ਇਦਾਂ ਦੇ ਬਣਾਊਗੀ। ਟੀਚਰ ਬੀਬੀ ਜੀ ਵਰਗੀ ਕਰੀਮ ਖਰੀਦੂਗੀ, ਕਰੀਮ ਦੀ ਡੱਬੀ ਆਪਣੀ ਜੇਬ ਵਿੱਚ ਰੱਖਿਆ ਕਰੂਗੀ। ਘਰਾਂ ਦਾ ਕੰਮ ਕਰਨ ਤੋਂ ਬਾਅਦ ਹੱਥਾਂ ਤੇ ਕਰੀਮ ਲਾਇਆ ਕਰੂਗੀ, ਕਿੰਨੇ ਮੁਲਾਇਮ ਹੱਥ ਹੋ ਜਾਊਗੇ ਉਹਦੇ। ਅੱਧੇ ਤੋਂ ਵੱਧ ਪੈਸੇ ਉਸ ਲੁਕੋ ਕੇ ਰੱਖ ਲਏ ਸਨ, ਬਾਕੀ ਉਸ ਚੁੰਨੀ ਦੇ ਲੜ ਨਾਲ ਬੰਨ੍ਹ ਲਏ। ਸ਼ਾਮ ਨੂੰ ਜਿਵੇਂ ਹੀ ਉਹ ਕੋਠੜੀ ਅੰਦਰ ਹਵਾ ਬਣ ਕੇ ਆਇਆ, ਗੋਮਤੀ ਕੋਲੋਂ ਪੈਸੇ ਮੰਗੇ ਤੇ ਨਾਲ ਹੀ ਸ਼ੁਰੂ ਹੋ ਗਿਆ। ਕੁੱਤੀ ਜ਼ਾਤ, ਪੈਸੇ ਲੁਕੋ ਕੇ ਰੱਖਦੀ ਮੇਰੇ ਕੋਲੋਂ, ਆਪਣੇ ਖਸਮ ਕੋਲੋਂ, ਪਤਾ ਨਹੀਂ ਹੋਰ ਕਿਹੜੇ ਯਾਰ ਨੂੰ ਦੇਣੇ ਆ ਸਾਲੀ ਨੇ। ਤੇ ਉਸ ਕੋਲੋਂ ਬਾਜ ਵਾਂਗ ਝਪੱਟਾ ਮਾਰ ਕੇ ਪੈਸੇ ਖੋਹ ਕੇ ਲੈ ਗਿਆ ਸੀ।
ਅੰਦਰੇ ਅੰਦਰ ਕਲਪਦੀ ਹੋਈ ਦੇ ਧੁਰੋਂ ਜਿਵੇਂ ਇੱਕ ਠੰਡਾ ਹੌਂਕਾ ਹੀ ਬਾਹਰ ਨਿਕਲਿਆ ਸੀ, ਮਰ ਜਾਣਾ। ਗੋਮਤੀ ਉਸੇ ਰਾਹ ਤੋਂ ਲੰਘੀ ਸੀ, ਬੈਂਕ ਵਾਲਿਆਂ ਦੇ ਘਰੋਂ ਕੰਮ ਕਰਕੇ। ਸੜਕ ਕੰਢੇ ਲੋਕ ਇਕੱਠੇ ਹੋਏ ਉਸ ਵੇਖੇ ਸਨ, ਪਰ ਉਸ ਗੌਰ ਨਹੀਂ ਕੀਤਾ। ਉਹ ਸੋਚਿਆ, ਸੜਕਾਂ ਤੇ ਕੁਝ ਨਾ ਕੁਝ ਵਾਪਰਦਾ ਹੀ ਰਹਿੰਦਾ ਹੈ। ਪੁਲ ਬਣਾਉਣ ਵਾਲਿਆਂ ਨੇ ਤਾਂ ਪੱਟ ਦਰ ਪੱਟ ਕੀਤੀ ਹੋਈ ਹੈ, ਕੋਈ ਥਾਂ ਸਿੱਧੀ ਹੈ ਨਹੀਂ। ਕੱਲ੍ਹ ਉਸ ਨੂੰ ਵੀ ਤਾਂ ਐਡੀ ਜ਼ੋਰ ਦੀ ਠੁੱਡਾ ਲੱਗਾ ਸੀ, ਗੁੱਠੇ ਦਾ ਨਹੁੰ ਟੁੱਟ ਗਿਆ ਸੀ, ਉਹ ਟੋਏ ਵਿੱਚ ਜਾ ਡਿੱਗੀ ਸੀ, ਪਰ ਉੱਠ ਖੜ੍ਹੀ ਹੋਈ ਸੀ। ਉਸ ਵਰਗੀਆਂ ਜ਼ਨਾਨੀਆਂ ਰੋਜ਼ ਹੀ ਡਿੱਗਦੀਆਂ ਨੇ ਘਰ ਬਾਹਰ ਤੇ ਮੁੜ ਉੱਠ ਖੜਦੀਆਂ ਨੇ। ਉਹ ਅੱਗੇ ਲੰਘ ਗਈ ਸੀ। ਉਹ ਆਪਣੀ ਕੋਠੜੀ ਪਹੁੰਚੀ। ਬੂਹੇ ਮੂਹਰੇ ਫੇਰ ਲੋਕਾਂ ਦਾ ਇਕੱਠ ਸੀ। ਹੈਂ, ਇਹ ਕੀ? ਮੱਥੇ ਤੇ ਤਰੇਲੀ ਆਈ। ਉਸ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਜਿਉਂਦੇ ਜਾਗਦੇ ਦੀ ਜਗ੍ਹਾ ਤੇ ਲੋਥ ਜਿਵੇਂ ਖੜ੍ਹੀ ਸੀ ਉੱਥੇ ਹੀ ਡਿੱਗ ਪਈ। ਵੇ, ਮੈਂ ਤੈਨੂੰ ਦਿਲੋਂ ਗਾਲ ਥੋੜ੍ਹਾ ਕੱਢੀ ਸੀ ਵੇ। ਦੁਹੱਤੜ ਉਸ ਪੱਟਾਂ ਤੇ ਦੇ ਮਾਰੀ। ਸਿਗਰਟ ਨਾਲ ਲੂਹੀ ਛਾਤੀ ਪਿੱਟਣ ਲੱਗੀ। ਜ਼ਖਮ ਚੋਂ ਟੀਸ ਨਿਕਲੀ, ਪਰ ਮੂਹਰੇ ਪਈ ਟੀਸ ਤੋਂ ਉਹ ਅੱਜ ਜ਼ਿਆਦਾ ਦਰਦਨਾਕ ਨਹੀਂ ਸੀ। ਓਏ ਭਰਾਵੋ, ਇਹ ਕੁੱਤਾ ਨਹੀਂ ਓਏ, ਇਸ ਘਰ ਦਾ ਮਾਲਕ ਆ ਓਏ। ਬੂਹੇ ਅੱਗੋਂ ਚੱਕੋ ਏ ਇਹਨੂੰ, ਅੰਦਰ ਪਾ ਦਿਓ ਵੇ ਜਿਉਣੇ ਨੂੰ। ਹਾਏ, ਮੇਰਾ ਸਾਰੀ ਉਮਰ ਬਾਹਰ ਹੀ ਧੱਕੇ ਖਾਂਦਾ ਰਿਹਾ ਚੰਦਰਾ, ਗਵਾਚਦਾ ਰਿਹਾ ਕਿਧਰੇ। ਹੁਣ ਤਾਂ ਇਹਨੂੰ ਅੰਦਰ ਵਾੜ ਦਿਓ। ਹਮਦਰਦਾਂ ਨੇ ਉਸ ਦੀ ਗੱਲ ਮੰਨੀ। ਮੰਗੇ ਨੈਣੂ ਦੀ ਲਾਸ਼ ਅੰਦਰ ਰੱਖ ਦਿੱਤੀ। ਕੋਠੜੀ ਦੀ ਛੱਤ ਮੀਂਹ ਦੇ ਪਾਣੀ ਕਾਰਨ ਚੋ ਰਹੀ ਸੀ। ਲਾਸ਼ ਤੇ ਛਿੱਟੇ ਵੀ ਪੈ ਰਹੇ ਸਨ। ਕਿੱਲੀ ਉੱਤੇ ਉਸ ਦੀ ਭੂਰੀ ਜਿਹੀ ਅੱਧੋ ਰਾਣੀ ਕਮੀਜ਼ ਅਤੇ ਘਸੀ ਹੋਈ ਲੁੰਗੀ ਟੰਗੀ ਹੋਈ ਸੀ। ਉਹ ਗੁੰਮਸੁੰਮ ਹੋਈ ਉਸ ਦੀ ਪਵਾਂਦ ਬੈਠੀ ਸੀ। ਕੰਧਾਂ ਵਿੱਚੋਂ ਮੰਗੇ ਨੈਣੂ ਦੇ ਘਰਾੜਿਆਂ ਦੀ ਆਵਾਜ਼ ਜਿਵੇਂ ਉਸ ਨੂੰ ਟਿੱਚਰਾਂ ਕਰਦੀ ਜਾਪ ਰਹੀ ਸੀ। ਉਸ ਨੂੰ ਪਤਾ ਹੀ ਨਾ ਲੱਗਾ ਕਦੋਂ ਲਾਸ਼ ਨੂੰ ਚੁੱਕ ਕੇ ਲੈ ਗਏ। ਗਵਾਂਢਣਾਂ ਉਸ ਨੂੰ ਧੂਹ ਧੂਹ ਕੇ ਉਠਾਉਣ ਲੱਗੀਆਂ, ਸ਼ਮਸ਼ਾਨ ਤੱਕ ਜਾਣ ਲਈ ਉਸ ਨੂੰ ਕਹਿਣ ਲੱਗੀਆਂ, ਧਾਹ ਮਾਰਨ ਲਈ ਉਸ ਉੱਤੇ ਜ਼ੋਰ ਪਾਇਆ। ਉਹ ਕੁਝ ਨਾ ਕਰ ਸਕੀ। ਉਹ ਗਵਾਚੀ ਪਈ ਸੀ ਦੀਦਿਆਂ ਚੋਂ ਵਗਦੇ ਹੰਝੂਆਂ ਵਿੱਚ, ਛੱਤ ਤੋਂ ਚੋਂਦੇ ਪਾਣੀ ਵਿੱਚ, ਕੰਧਾਂ ਚੋਂ ਸੁਣਦੇ ਘਰਾੜਿਆਂ ਦੇ ਭੁਲੇਖੇ ਵਿੱਚ, ਛਾਤੀਆਂ ਚੋਂ ਉੱਠਦੀ ਟੀਸ ਵਿੱਚ। ਕਾਲੇ ਕਾਲੇ ਨਿੱਕੇ ਨਿੱਕੇ ਮੋਤੀਆਂ ਦੀ ਮਾਲਾ, ਮੰਗਲ ਸੂਤਰ, ਜਿਸ ਨੂੰ ਪਵਾ ਕੇ ਮੰਗਾ ਨੈਣੂ ਉਸ ਨੂੰ ਆਪਣੇ ਘਰ ਲੈ ਆਇਆ ਸੀ ਤੇ ਉਸਨੇ ਸਮਝ ਲਿਆ ਸੀ ਆਪਣੇ ਨਾਲ ਸਭ ਕੁਝ ਕੁਸ਼ਲ ਮੰਗਲ ਹੋਣ ਦਾ। ਤੇ ਹੋਇਆ ਕੀ? ਕੀ ਕੀ ਵਾਪਰਦਾ ਰਿਹਾ ਉਸ ਨਾਲ।
ਹੁਣ ਇਹ ਉਸ ਦੇ ਗਲੇ ਵਿੱਚੋਂ ਲੱਥ ਗਿਆ ਸੀ। ਉਸ ਦੀਆਂ ਬਿੱਲੀਆਂ ਅੱਖਾਂ ਨੂੰ ਸੰਧੂਰ ਦੀ ਲਾਲੀ ਮਿੱਧ ਦਿੰਦੀ ਸੀ। ਹੁਣ ਉਸ ਦੀਆਂ ਅੱਖਾਂ ਸਾਫ਼ ਦਿਖਾਈ ਦੇਣ ਲੱਗੀਆਂ। ਸਭ ਟੁਰ ਗਏ ਸਨ ਆਪੋ ਆਪਣੇ ਘਰੀਂ। ਉਹ ਵੀ ਆਪਣੇ ਢਿੱਡ ਖਾਤਰ ਆਹਰ ਵਿੱਚ ਰੁੱਝੀ ਰਹੀ। ਕੰਮ ਤੋਂ ਥੱਕੀ ਹਾਰੀ ਸ਼ਾਮ ਨੂੰ ਪਰਤਦੀ, ਘਰ ਉਸ ਨੂੰ ਖਾਣ ਆਉਂਦਾ। ਕੱਲਮ ਕੱਲੀ ਕਿਸੇ ਦੇ ਆਉਣ ਦੀ ਉਮੀਦ ਵੀ ਨਹੀਂ ਸੀ ਹੁੰਦੀ। ਹੁਣ ਉਸ ਨੂੰ ਸਿਗਰਟ ਦੀ ਬੋ ਤੰਗ ਨਹੀਂ ਸੀ ਕਰਦੀ। ਸਿਗਰਟ ਦੀ ਅੱਗ ਉਸ ਨੂੰ ਲੂੰਹਦੀ ਵੀ ਨਹੀਂ ਸੀ, ਪਰ ਉਹ ਫੇਰ ਵੀ ਪਤਾ ਨਹੀਂ ਕਿਸ ਦਾ ਇੰਤਜ਼ਾਰ ਕਰਦੀ ਰਹਿੰਦੀ ਸੀ। ਕਿੰਨਾ ਕਿੰਨਾ ਚਿਰ ਕੰਧਾਂ ਨੂੰ ਕੰਨ ਲਾ ਕੇ ਬੈਠੀ ਰਹਿੰਦੀ, ਮਤੇ ਘੁਰਾੜੇ ਦੀ ਕੋਈ ਆਵਾਜ਼ ਉਸ ਦੇ ਕੰਨੀਂ ਪੈ ਜਾਵੇ। ਟੋਹ ਲਾ ਲਾ ਕੇ ਉਹ ਸੁਫ਼ਨੇ ਤੱਕਣਾ ਚਾਹੁੰਦੀ, ਸ਼ਾਇਦ ਉਹ ਉਸ ਨੂੰ ਭੋਗ ਹੀ ਲਵੇ, ਉਸ ਨੂੰ ਕੁਝ ਦੇ ਦੇਵੇ, ਭਵਿੱਖ ਦੀ ਆਸ ਜਾਂ ਫੇਰ ਕੋਈ ਦਰਦ ਦੀ ਸਵੇਰ ਚੜ੍ਹਨ ਨੂੰ ਹੋ ਜਾਂਦੀ। ਕੰਨੀਂ ਪੈਂਦੀ ਕੁੱਕੜ ਦੀ ਬਾਂਗ ਉਹ ਹੜਬੜਾ ਕੇ ਉੱਠ ਪੈਂਦੀ। ਸਾਰੀ ਰਾਤ ਬਾਲ ਕੇ ਰੱਖੇ ਦੀਵੇ ਨੂੰ ਫੂਕ ਮਾਰ ਕੇ ਬੁਝਾ ਦਿੰਦੀ। ਗੋਮਤੀ ਨੇ ਮੰਗੇ ਨੈਣੂ ਦੇ ਅੰਗ ਲੱਗੀ ਉਸ ਦੀ ਹਰੇਕ ਚੀਜ਼ ਚੁੱਕੀ ਤੇ ਗਠੜੀ ਬੰਨ੍ਹ ਕੇ ਇੱਕ ਪਾਸੇ ਰੱਖ ਦਿੱਤੀ। ਪਰ ਉਹ ਨਹੀਂ ਸਾਂਭ ਸਕੀ ਤਾਂ ਉਸ ਦਾ ਹਾਸਾ, ਜਿਹੜਾ ਉਸ ਨੂੰ ਸਿਗਰਟ ਨਾਲ ਦਾਗਣ ਤੋਂ ਬਾਅਦ ਹੱਸਦਾ ਸੀ, ਉਸ ਦਾ ਇਹ ਵਤੀਰਾ ਜਿਸ ਨਾਲ ਉਹ ਉਸ ਨੂੰ ਬਾਂਝ ਹੋਣਾ ਸਿੱਧ ਕਰਨਾ ਚਾਹੁੰਦਾ ਸੀ, ਨਸ਼ੇ ਦੀ ਉਹ ਬੋ ਜਿਸ ਕਾਰਨ ਉਹ ਸੁੱਧ-ਬੁੱਧ ਗਵਾ ਬੈਠਦਾ ਤੇ ਉਸ ਪ੍ਰਤੀ ਜ਼ਾਲਮ ਹੋ ਜਾਂਦਾ ਸੀ। ਉਸ ਦੇ ਹੱਥ ਸਿਗਰਟ ਦੀ ਡੱਬੀ ਲੱਗੀ, ਕਾਹਲੀ ਨਾਲ ਖੋਲ੍ਹੀ, ਡੱਬੀ ਖਾਲੀ ਸੀ। ਉਹ ਉਸ ਬਾਹਰ ਵਗਾਹ ਮਾਰੀ। ਦਰਵਾਜ਼ੇ ਪਿੱਛੇ ਪਈ ਬੋਤਲ ਨੂੰ ਵੀ ਬਾਹਰ ਵਗਾਹ ਮਾਰਨ ਲਈ ਚੁੱਕਿਆ। ਠਹਿਰ ਗਈ, ਪਤਾ ਨਹੀਂ ਕੀ ਸੋਚ ਕੇ ਉਸ ਨੂੰ ਇੱਕ ਪਾਸੇ ਰੱਖ ਲਿਆ। ਸ਼ੀਸ਼ਾ ਵੀ ਸਾਂਭ ਲਿਆ, ਸੰਧੂਰ ਵਾਲੇ ਅਤੇ ਬਿਨਾਂ ਸੰਧੂਰ ਦੇ ਮੱਥੇ ਉੱਤੇ ਜਲੌ ਦੀ ਤੁਲਨਾ ਕਰਨ ਲਈ। ਇਸ ਸ਼ੀਸ਼ੇ ਦਾ ਸੰਬੰਧ ਸਿੱਧੇ ਤੌਰ ਉੱਤੇ ਮੰਗੇ ਨੈਣੂ ਨਾਲ ਸੀ। ਇਸੇ ਵਿੱਚ ਤਾਂ ਉਹ ਆਪਣਾ ਚਿਹਰਾ ਦੇਖਦਾ ਸੀ। ਮਰਦਾਵਾਂ ਚਿਹਰਾ, ਖੁਸ਼ ਹੁੰਦਾ, ਮੈਲੀਆਂ ਮੈਲੀਆਂ ਮੁੱਛਾਂ ਨੂੰ ਤਾਅ ਦਿੰਦਾ ਸੀ। ਉਹ ਸੋਚਣ ਲੱਗੀ, ਇਸ ਵਿੱਚ ਹੁਣ ਮੈਂ ਆਪਣਾ ਮੂੰਹ ਦੇਖੂੰਗੀ, ਜਨਾਨਾ ਮੂੰਹ, ਬਿਨਾਂ ਸੰਧੂਰ ਦਾ ਮੱਥਾ, ਨਵਾਂ ਜਲੌ, ਬੇਚਿੰਤ। ਉਹ ਸੱਚਮੁੱਚ ਬੇਚਿੰਤ ਹੋਣ ਲਈ ਤਿਆਰ ਹੋ ਗਈ। ਸ਼ੀਸ਼ਾ ਸਾਫ਼ ਕਰਨ ਲਈ ਉਸ ਨੂੰ ਰੱਸੀ ਨਾਲੋਂ ਖੋਲ੍ਹਿਆ, ਸਾਫ਼ ਕੀਤਾ, ਪਰ ਮੁੜ ਉਸੇ ਰੱਸੀ ਨਾਲ ਨਹੀਂ ਬੰਨ੍ਹਿਆ। ਰੱਸੀ ਦਾ ਵੱਡਾ ਟੋਟਾ ਲਿਆ, ਸ਼ੀਸ਼ੇ ਨੂੰ ਇਸ ਨਾਲ ਟੰਗਿਆ। ਉਹ ਸਾਂਭ ਕੇ ਰੱਖੀ ਬੋਤਲ ਚੁੱਕੀ, ਦਵਾਈ ਵਾਂਗ ਥੋੜ੍ਹੀ-ਥੋੜ੍ਹੀ ਪੀਤੀ, ਇੰਤਜ਼ਾਰ ਕੀਤਾ।
ਉਹ ਉਸ ਰੌ ਵਿੱਚ ਨਾ ਆ ਸਕੀ ਜਿਸ ਰੌ ਵਿੱਚ ਨੈਣੂ ਆ ਜਾਂਦਾ ਸੀ ਪੀ ਲੈਣ ਤੋਂ ਬਾਅਦ, ਜਿਸ ਰੌ ਵਿੱਚ ਉਹ ਉਸ ਨੂੰ ਬਾਂਝ ਸਮਝਦਾ ਸੀ ਅਤੇ ਵਰਤੋ ਤੇ ਸੁੱਟ ਦਿਓ ਵਾਲਾ ਵਿਵਹਾਰ ਕਰਦਾ। ਗੋਮਤੀ ਨੂੰ ਦੋ ਕੁ ਦਿਨ ਤਾਂ ਕੁਝ ਨਹੀਂ ਹੋਇਆ ਇਸ ਬੋਤਲ ਨਾਲ। ਉਸ ਦਾ ਰਿਸ਼ਤਾ ਕਦੋਂ ਤੱਕ ਜੁੜਿਆ ਰਿਹਾ? ਜਦੋਂ ਤੱਕ ਉਸ ਦੀ ਸੌਕਣ ਉਸ ਵਿੱਚੋਂ ਮਰ ਮੁੱਕ ਨਾ ਗਈ। ਉਹ ਰੋਜ਼ ਉਸ ਨਾਲ ਲੜਦੀ ਤੇ ਫੇਰ ਉਸੇ ਤਰ੍ਹਾਂ ਆਪਣੇ ਨਾਲ ਵੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਉਹ ਉਸ ਨਾਲ ਪੇਸ਼ ਆਉਂਦਾ ਸੀ। ਇੱਕ ਦਿਨ ਤਾਂ ਉਸ ਹੱਦ ਹੀ ਮੁਕਾ ਦਿੱਤੀ। ਉਚੇਚਾ ਅੱਗ ਬਾਲੀ, ਗੋਟਾ ਪੂਰੀ ਤਰ੍ਹਾਂ ਮੱਚ ਉੱਠਿਆ। ਉਸ ਗੋਟੇ ਦਾ ਇੱਕ ਟੁਕੜਾ ਚੁੱਕਿਆ, ਧੁੰਨੀ ਤੋਂ ਹੇਠਾਂ ਪੇਟ ਉੱਪਰ ਰੱਖ ਲਿਆ। ਅੰਤਾਂ ਦਾ ਸਾੜ ਪਿਆ, ਸਹਿ ਨਾ ਸਕੀ, ਭੁੱਬ ਮਾਰ ਕੇ ਰੋ ਪਈ। ਮੈਂ ਬਾਂਝ ਨਹੀਂ, ਹਾਂ ਮੈਂ ਬਾਂਝ ਨਹੀਂ। ਜੇ ਮੈਂ ਬਾਂਝ ਹੁੰਦੀ ਤਾਂ ਮੇਰੀ ਕੁੱਖ ਨੇ ਇਉਂ ਨਹੀਂ ਸੀ ਤੜਫਣਾ। ਇੱਥੇ ਕੁਝ ਹੈ, ਹਾਂ ਹੈ ਇੱਥੇ ਕੁਝ। ਹੁਣ ਉਹ ਰੋਜ਼ ਸ਼ੀਸ਼ੇ ਮੂਹਰੇ ਜਾ ਖੜਦੀ, ਉੱਪਰ ਤੋਂ ਹੇਠਾਂ ਤੱਕ ਗੌਰ ਨਾਲ ਦੇਖਦੀ ਆਪਣੀ ਦੇਹ, ਆਪਣਾ ਅੰਦਰਲਾ ਸਭ ਕੁਝ ਤੇ ਚਿਤਵਦੀ ਆਪਣੇ ਬਾਂਝ ਨਾ ਹੋਣ ਦੀ ਨਿਸ਼ਾਨੀ ਨੂੰ। ਉਹ ਨਿਸ਼ਾਨੀ ਜਿਹੜੀ ਉਸ ਦੇ ਕਵਾਰ ਖਾਤੇ ਦੀ ਸੀ, ਉਸ ਖਾਤੇ ਦੀ ਜਿਹੜਾ ਝੇਡਿਆਂ ਦੇ ਦਿਆਲੇ ਨੇ ਖੋਲ੍ਹਿਆ ਸੀ ਜਦੋਂ ਉਸ ਨੂੰ ਵਰਗਲਾ ਕੇ ਗੰਨੇ ਦੇ ਖੇਤ ਵਿੱਚ ਲੈ ਗਿਆ ਸੀ ਉਸ ਨਾਲ ਵਿਆਹ ਕਰਨ ਨੂੰ। ਦਿਮਾਗੋਂ ਕੱਚੀ, ਬੇਸਮਝ, ਹਾਲੇ ਕੰਧਾਂ ਟੱਪਦੀ ਗਲਹਿਰੀ। ਬੱਚਾ ਪੈਦਾ ਹੋਇਆ ਸੀ ਉਸ ਦਾ, ਗਿੱਠ ਕੁ ਜਿੰਨਾ। ਵਗਾਹ ਮਾਰਿਆ ਸੀ ਮਾਂ ਨੇ ਢੇਰ ਉੱਤੇ। ਸੋਚ ਲਿਆ ਸੀ ਉਸ ਨੂੰ ਕਿਸੇ ਨਾ ਕਿਸੇ ਢੰਗ ਨਿਬੇੜਨ ਨੂੰ।